Sarbjit sangrurvi ਦੀ ਕਵਿਤਾ ਕਿਸਮਤ। ਐਨੀ ਚੰਗੀ ਸਾਡੀ ਕਿਸਮਤ ਕਿੱਥੇ ਐ, ਸਾਨੂੰ ਕੋਈ ਕਦੇ ਕਰ ਹਾਂ ਦਿੰਦਾ। ਐਨੀ ਚੰਗੀ ਸਾਡੀ ਕਿਸਮਤ ਕਿੱਥੇ ਐ, ਸਾਨੂੰ ਕੋਈ ਕਦੇ ਕਰ ਹਾਂ ਦਿੰਦਾ। ਅਸੀਂ ਸ਼ੁਕਰਗੁਜ਼ਾਰ ਹੁੰਦੇ, ਅਸੀਂ ਸ਼ੁਕਰਗੁਜ਼ਾਰ ਹੁੰਦੇ ਹਰ ਵੇਲੇ ਉਸਦੇ, ਦਿਲ ਵਿੱਚ ਆਪਣੇ ਸਾਨੂੰ ਜੇ ਉਹ ਥਾਂ ਦਿੰਦਾ, ਦਿਲ ਵਿੱਚ ਆਪਣੇ ਸਾਨੂੰ ਜੇ ਉਹ ਥਾਂ ਦਿੰਦਾ। ਉਮਰ ਲੰਮੇਰੀ ਬਹੁਤ ਹੋਣੀ ਸੀ ਮੇਰੀ, ਉਮਰ ਲੰਮੇਰੀ ਬਹੁਤ ਹੋਣੀ ਸੀ ਮੇਰੀ, ਨਾਲ ਮੇਰੇ ਜੇ ਕੋਈ ਖੁੱਲ੍ਹ ਹੱਸਦਾ, ਨਾਲ ਮੇਰੇ ਜੇ ਕੋਈ ਖੁੱਲ੍ਹ ਹੱਸਦਾ। ਉਮਰ ਸਾਰੀ ਨਾ ਭੁੱਲਦਾ ਕਦੇ ਵੀ, ਉਮਰ ਸਾਰੀ ਨਾ ਭੁੱਲਦਾ ਕਦੇ ਵੀ, ਦਿਖਾ ਮੁਖੜਾ ਜੇ ਨਾ ਉਹ ਨੱਸਦਾ, ਦਿਖਾ ਮੁਖੜਾ ਜੇ ਨਾ ਉਹ ਨੱਸਦਾ। ਪੁੱਛ ਲੈਂਦਾ ਕੋਈ ਜੇ ਗੱਲ ਮੇਰੇ ਦਿਲ ਦੀ, ਸਮਝ ਮੈਨੂੰ ਆਪਣਾ ਆਪਣੇ ਦਿਲ ਦੀ ਕਹਿੰਦਾ। ਰੌਣਕ ਹੋਣੀ ਸੀ ਮੁਖੜੇ ਮੇਰੇ ਤੇ, ਪਲ ਪਲ ਮਿਲਦਾ ਸਾਥ ਉਸਦਾ ਜੇ ਰਹਿੰਦਾ, ਪਲ ਪਲ ਮਿਲਦਾ।